ਹਾਂਜੀ ਦੋਸਤੋ, ਜਿਹੜਾ ਤੁਸੀਂ ਆਹ ਸੋਫਾ ਦੇਖ ਰਹੇ ਹੋ ਨਾ, ਇਹ ਜਾਪਾਨ ਦਾ ਮਾਡਲ ਆ ਬਾਈ ਜੀ। ਇਹ ਦੇਖੋ ਪੂਰਾ ਘੈਂਟ ਆ ਲੁੱਕ ਦੇਖੋ ਬਾਈ ਜੀ, ਦੇਖੋ ਜੀ ਪੂਰੀ ਸਿਰਾ ਲੁੱਕ ਹੈਗੀ। ਇਹ ਪੰਜਾਬ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ ਬਾਈ, ਇਹ ਸਿਰਫ ਸਿਰਫ ਤੁਹਾਨੂੰ ਕੁਆਲਿਟੀ ਫਰਨੀਚਰ ਬਦਰੇ ਤੋਂ ਮਿਲੂਗਾ। ਦੇਖੋ ਬਾਈ, ਪੂਰਾ ਸਿਰਾ ਕੰਮ ਕੀਤਾ ਪਿਆ ਹੈਗਾ। ਦੇਖੋ, ਜਿਹੜਾ ਕੋਈ ਮੇਰਾ ਸ਼ੌਂਕੀ ਵੀਰ ਆ ਕੋਈ ਸੋਫਿਆਂ ਦਾ ਨਾ, ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਪਰ ਸੀਟ ਤੁਹਾਨੂੰ ਇਹ ਪੰਤਾਲੀ ਸੌ ਰੁਪਏ ਦਾ ਮਿਲੂਗਾ ਬਈ ਇਹ। ਬਾਕੀ ਡਿਲੀਵਰੀ ਬਾਈ ਆਪ ਕਰਵਾਉਂਦਾ ਗਾ, ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਕੰਟੈਕਟ ਨੰਬਰ ਦਿੱਤਾ ਹੋਇਆ ਹੈਗਾ ਬਿਆਸੀ ਅੱਠ ਸੌ ਅਠਾਸੀ ਪੰਜਾਹ ਸੱਤ ਇਕਤਾਲੀ। ਬਾਕੀ ਜਿਹੜੇ ਬਾਈ ਤੁਸੀਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਨਵੇਂ ਆਏ ਹੋ, ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਵੀਡੀਓ ਹੋਰ ਮਿਲ ਸਕਣ। ਧੰਨਵਾਦ ਬਾਈ ਸਾਰਿਆਂ ਦਾ।